ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਧੀਰ ਮੱਲੀਆਂ ਦੇ ਪਰਿਵਾਰ ਦੀ ਤੁਹਾਨੂੰ ਮੈਂ ਕਰਤੂਤ ਦੱਸਣੀ ਆ। ਉਹ ਧੀਰ ਮੱਲੀਆਂ ਦਾ ਪਰਿਵਾਰ ਕਿਹੜਾ ਹੈ? ਅੰਮ੍ਰਿਤਪਾਲ ਦਾ ਪਰਿਵਾਰ। ਉਹਦੇ ਪਿਤਾ ਨੇ, ਜਾਣੀ ਕਿ ਉਹਦੇ ਭਾਪੇ ਨੇ, ਤਰਸੇਮ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਦੀ ਮਦਦ ਕਰਨ ਵਾਸਤੇ ਗੱਲ ਕੀਤੀ, ਜਾਣੀ ਕਿ ਉਹਦੇ ਹੱਕ ਵਿੱਚ ਖੜਨ ਦੀ ਗੱਲ ਕੀਤੀ ਹੈ। ਕਾਰਨ ਕਿ ਉਹ ਬਲਾਤਕਾਰੀ ਬਾਬਿਆਂ ਦਾ ਪਰਦਾ ਫਾਸ਼ ਕਰਦਾ ਹੈ, ਇਸ ਕਰਕੇ ਉਹਦੇ ਹੱਕ ਵਿੱਚ ਖੜਨਾ ਜ਼ਰੂਰੀ ਹੈ। ਹੁਣ ਤੁਸੀਂ ਇਹਨਾਂ ਦੇ ਆਪਣੇ ਘਰ ਦੀ ਕਰਤੂਤ ਸੁਣੋ, ਇਹਨਾਂ ਦੇ ਆਪਣੇ ਮੁੰਡੇ ਅੰਮ੍ਰਿਤਪਾਲ ਦੀ ਕਰਤੂਤ ਸੁਣੋ ਕਿ ਉਹ ਜੇਲ੍ਹ ਵਿੱਚ ਕਿਉਂ ਗਿਆ। ਅਸਲ ਵਿੱਚ ਜੇਲ੍ਹ ਜਾਣ ਦਾ ਕਾਰਨ ਕੀ ਬਣਿਆ। ਜਿਹੜੀ ਮਹਾਭਾਰਤ ਹੋਈ ਹੈ ਨਾ, ਉਹ ਸਾਰਾ ਜੰਗ ਯੁੱਧ ਇੱਕ ਔਰਤ ਕਰਕੇ ਹੋਇਆ। ਚਲੋ ਉਹਨਾਂ ਨੇ ਤਾਂ ਫੇਰ ਵੀ ਔਰਤ ਦੀ ਰਾਖੀ ਵਾਸਤੇ ਇਹ ਜੰਗ ਯੁੱਧ ਕਹਿ ਲਈਏ ਕੀਤਾ ਹੈ। ਪਰ ਜੇ ਤੁਸੀਂ ਅੰਮ੍ਰਿਤਪਾਲ ਦੀ ਇਹ ਕਰਤੂਤ ਸੁਣੋਗੇ ਜਿਹਦੇ ਕਰਕੇ ਉਹ ਜੇਲ੍ਹ ਵਿੱਚ ਗਿਆ, ਉਹ ਕੀ ਹੈ? ਜਿਹੜਾ ਮੁੰਡਾ ਵਰਿੰਦਰ, ਇਹਨਾਂ ਨੇ ਇੱਕ ਖੇਤ ਮੋਟਰ ਤੇ ਲਿਜਾ ਕੇ ਕੁੱਟਿਆ ਸੀ, ਤੇ ਉਹ ਮੁੰਡੇ ਨੇ ਅੰਮ੍ਰਿਤਪਾਲ ਦੀ ਟੀਮ ਨੂੰ ਤੇ ਅੰਮ੍ਰਿਤਪਾਲ ਨੂੰ ਕੀ ਕਿਹਾ ਸੀ? ਉਹ ਕਹਿੰਦਾ ਸੀ ਕਿ ਜਿਹੜਾ ਤੁਹਾਡੇ ਨਾਲ ਬਿਕਰਮ ਸਿੰਘ ਹੈ, ਉਹਦੀ ਕਿਸੇ ਕੁੜੀ ਦੇ ਨਾਲ ਸੈਟਿੰਗ ਹੈਗੀ ਆ, ਤੁਸੀਂ ਉਹਨੂੰ ਬੈਠ ਕੇ ਸਮਝਾਓ, ਜਾਂ ਤੇ ਉਹ ਕੁੜੀ ਦੇ ਨਾਲ ਵਿਆਹ ਕਰਾਵੇ ਤੇ ਜਾਂ ਕੋਈ ਗੱਲਬਾਤ ਕਰਕੇ ਉਹ ਜਿਹੜੇ ਸੰਬੰਧ ਨੇ ਖਤਮ ਕਰੇ। ਤੇ ਉਹ ਵਰਿੰਦਰ ਮੁੰਡੇ ਨੂੰ ਅੰਮ੍ਰਿਤਪਾਲ ਵਰਗਿਆਂ ਨੇ, ਇਹਦੇ ਜਥੇ ਦੇ ਸਿੰਘਾਂ ਨੇ ਕੁੱਟਿਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੂਫਾਨ ਜਿਹਦੇ ਤੇ ਪਰਚਾ ਹੋਇਆ ਸੀ, ਤੁਹਾਨੂੰ ਪਤਾ ਹੀ ਹੈ, ਤੇ ਉਹ ਹੁਣ ਤੂਫਾਨ ਵੀ ਫਰਾਰ ਹੈ, ਤੇ ਜਿਹੜਾ ਵਰਿੰਦਰ ਕੁੱਟਿਆ ਸੀ ਮੁੰਡਾ, ਉਹ ਫਰਾਰ ਵੀ ਹੈ, ਤੇ ਜਾਂ ਇਹ ਕਹਿ ਲਈਏ ਕਿ ਅੰਮ੍ਰਿਤਪਾਲ ਦੇ ਪਿਓ ਦੇ ਨੇੜੇ ਵੀ ਰਹਿੰਦਾ। ਜਿਹੜਾ ਬਿਕਰਮ ਹੈ, ਉਹ ਵੀ ਫਰਾਰ ਹੈ, ਲੱਭ ਨਹੀਂ ਰਿਹਾ ਅੱਜ ਤੱਕ। ਹੁਣ ਸਾਰੀ ਇਹ ਕਹਾਣੀ ਕੀ ਹੈ, ਤੁਹਾਨੂੰ ਪਕੜ ਵਿੱਚ ਆ ਹੀ ਗਿਆ ਸਭ ਕੁਝ ਕਿ ਇੱਕ ਕੁੜੀ ਦੇ ਨਾਲ ਜਿਹੜਾ ਬਿਕਰਮ ਹੈ ਉਹ ਛੇੜਛਾੜ ਕਰਦਾ ਸੀ, ਧੱਕੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ ਸੀ, ਤੇ ਵਰਿੰਦਰ ਨੇ ਜਿਹੜਾ ਮੁੰਡਾ ਕੁੱਟਿਆ ਸੀ, ਉਹਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਮਸਲਾ ਹੱਲ ਕਰੋ।
ਤੇ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੇ ਬਰਿੰਦਰ ਨੂੰ ਮੋਟਰ ਤੇ ਲਿਜਾ ਕੇ ਕੁੱਟਿਆ, ਤਾਂ ਤੂਫਾਨ ਤੇ ਪਰਚਾ ਪਿਆ। ਉਹਨੂੰ ਛਡਾਉਣ ਵਾਸਤੇ ਥਾਣੇ ਤੇ ਜਾ ਕੇ ਇਹ ਕਬਜ਼ਾ ਕਰਦੇ ਨੇ, ਗੁਰੂ ਸਾਹਿਬ ਨੂੰ ਢਾਲ ਬਣਾ ਕੇ ਲੈ ਕੇ ਜਾਂਦੇ ਨੇ। ਇਹ ਮਸਲਾ ਇੱਥੋਂ ਸਾਰਾ ਵਿਗੜਿਆ। ਜਦੋਂ ਪੁਲਿਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਥਾਣੇ ਤੇ ਕਬਜ਼ਾ ਕੀਤਾ ਜਾਂਦਾ ਹੈ, ਉਦੋਂ ਬਾਅਦ ਦੇ ਵਿੱਚ ਪੁਲਿਸ ਉਸ ਅਜਨਾਲਾ ਕਾਂਡ ਦੇ ਜਿੰਨੇ ਮੁਲਜ਼ਮ ਹੁੰਦੇ ਆ, ਅੰਮ੍ਰਿਤਪਾਲ ਉਹਦੇ ਵਿੱਚ ਆਉਂਦਾ ਹੈ। ਤਕਰੀਬਨ 45-46 ਮੁੰਡੇ ਹੋਰ ਜੇਲ੍ਹਾਂ ਵਿੱਚ ਬੈਠੇ ਨੇ। 10 ਤੋਂ 11 ਬੰਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਆ। ਇਹ ਸਾਰਿਆਂ ਦੇ ਪਿੱਛੇ ਕਹਾਣੀ ਕੀ ਹੈ? ਇੱਕ ਕੁੜੀ ਦੇ ਨਾਲ ਛੇੜਛਾੜ ਕਰਨਾ। ਤੇ ਅੰਮ੍ਰਿਤਪਾਲ ਉਸ ਵਕਤ ਕਹਿ ਲਈਏ ਜਿਹੜਾ ਇਹਦੇ ਨਾਲ ਬਿਕਰਮ ਸਿੰਘ ਸੀ, ਜਿਹੜਾ ਆਸ਼ਕੀ ਕਰਦਾ ਸੀ, ਉਹਦੇ ਹੱਕ ਵਿੱਚ ਖੜਿਆ। ਤੇ ਇੱਕ ਆਸ਼ਕ ਦੇ ਹੱਕ ਵਿੱਚ ਖੜਨ ਦੇ ਕਾਰਨ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਤੇ ਪਰਚੇ ਹੁੰਦੇ ਨੇ, ਡਿਬਰੂਗੜ੍ਹ ਜੇਲ੍ਹ ਭੇਜਿਆ ਜਾਂਦਾ ਹੈ। ਮਤਲਬ ਕੀ ਹੈ ਕਿ ਕੁੱਟਮਾਰ ਕੀਤੀ, ਥਾਣੇ ਤੇ ਕਬਜ਼ਾ ਕੀਤਾ, ਇਹ ਵੀਕ ਪੁਆਇੰਟ ਸੀ, ਪਰਚਾ ਇਸ ਕਰਕੇ ਹੋਇਆ। ਪਰ ਕਹਾਣੀ ਜਿੱਥੋਂ ਵਿਗੜਦੀ ਹੈ, ਉਹ ਇੱਕ ਕੁੜੀ ਦੇ ਨਾਲ ਛੇੜਛਾੜ ਕਰਕੇ ਵਿਗੜਦੀ ਹੈ। ਹੁਣ ਅੰਮ੍ਰਿਤਪਾਲ ਦਾ ਪਿਓ ਕਹਿੰਦਾ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦਿਓ, ਜਾਣੀ ਕਿ ਅੰਮ੍ਰਿਤਪਾਲ ਦਾ ਪਾਪਾ ਤਰਸੇਮ ਸਿੰਘ ਕਹਿੰਦਾ ਕਿ ਅੰਮ੍ਰਿਤਪਾਲ ਮਹਿਰੋਂ ਦਾ ਤੁਸੀਂ ਸਾਥ ਦਿਓ। ਦੂਜੀ ਗੱਲ, ਜਿਹੜੇ ਜੋਧੇ ਵਰਗੇ ਨੇ, ਦੋ ਭਰਾ ਨੇ ਉਹ, ਤੇ ਅੰਮ੍ਰਿਤਪਾਲ ਦੀ ਵਹੀਰ ਵਿੱਚ ਇਹਨਾਂ ਨੇ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਤੇ ਕੁਝ ਹੋਰ ਬੰਦਿਆਂ ਨੇ, ਪੱਪਲਪ੍ਰੀਤ ਦੀ ਗੱਲਬਾਤ ਵੀ ਆਈ ਕਿ ਪੱਪਲਪ੍ਰੀਤ ਨੇ ਵੀ ਕੁੜੀਆਂ ਦੇ ਨਾਲ ਉਹ ਵਹੀਰ ਦੇ ਵਿੱਚ ਛੇੜਛਾੜ ਕੀਤੀ ਸੀ, ਤੂਫਾਨ ਨੇ ਵੀ ਕੀਤੀ ਸੀ ਉਸ ਵਕਤ ਛੇੜਛਾੜ, ਬਿਕਰਮ ਤੇ ਕਰਦੇ ਕਰਦਾ ਸੀ। ਤੇ ਅੰਮ੍ਰਿਤਪਾਲ ਦੀਆਂ ਖੁਦ ਆਡੀਓ ਵਾਇਰਲ ਹੋਈਆਂ ਸੀ, ਕਹਿੰਦਾ ਮੇਰੇ ਨਾਲ ਕੈਨੇਡਾ ਦੀ ਕੁੜੀ ਹੈ, ਇੱਕ ਇੰਗਲੈਂਡ ਦੀ ਕੁੜੀ ਹੈ, ਉਹ ਮੇਰੇ ਨਾਲ ਵਿਆਹ ਕਰਾ ਕੇ ਕਹਿੰਦੀਆਂ ਨੇ ਕਿ ਤੂੰ ਪੱਕਾ ਹੋ ਜਾਏਗਾ ਇੰਗਲੈਂਡ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ। ਉਹ ਵੀਡੀਓ ਵਾਇਰਲ ਹੋਈਆਂ ਸੀ, ਆਡੀਓ ਵਾਇਰਲ ਹੋਈਆਂ ਸੀ। ਤੇ ਹੁਣ ਅੰਮ੍ਰਿਤਪਾਲ ਦਾ ਪਾਪਾ ਕਿਹੜੇ ਮੂੰਹ ਨਾਲ ਕਹਿ ਰਿਹਾ ਕਿ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦਿਓ? ਉਹ ਬਲਾਤਕਾਰੀਆਂ ਨੂੰ ਨੰਗੇ ਕਰ ਰਿਹਾ, ਬਾਬਾਵਾਦ ਨੂੰ ਨੰਗਾ ਕਰ ਰਿਹਾ। ਤੇਰਾ ਮੁੰਡਾ ਖੁਦ ਆਸ਼ਕਾਂ ਦਾ ਸਾਥ ਦਿੰਦਾ ਰਿਹਾ, ਜਿਹੜੇ ਕੁੜੀਆਂ ਨੂੰ ਛੇੜਦੇ ਹੁੰਦੇ ਸੀ ਉਹਨਾਂ ਦਾ ਸਾਥ ਦਿੰਦਾ ਰਿਹਾ। ਤੇਰੇ ਮੁੰਡੇ ਦਾ ਅਸਲ ਵਿੱਚ ਜੇਲ੍ਹ ਜਾਣ ਦਾ ਕਾਰਨ ਹੀ ਇੱਕ ਕੁੜੀ ਦੇ ਪਿੱਛੇ ਝਗੜਾ ਹੋਣਾ, ਥਾਣੇ ਤੇ ਕਬਜ਼ਾ ਕਰਨਾ। ਜਾਣੀ ਕਿ ਤੁਸੀਂ ਅੰਦਾਜ਼ਾ ਲਾ ਕੇ ਵੇਖੋ, ਇਹ ਬੰਦੇ ਸ਼ੁਰੂਆਤ ਕਿੱਥੋਂ ਕਰਦੇ ਨੇ ਤੇ ਕੌਮ ਦੇ ਹੀਰੋ ਬਣ ਕੇ ਬਹਿੰਦੇ ਨੇ। ਹੁਣ ਮਹਾਭਾਰਤ ਦਾ ਯੁੱਧ ਜੇ ਔਰਤ ਪਿੱਛੇ ਹੋਇਆ, ਉਹ ਤਾਂ ਇਹ ਕਹਿੰਦੇ ਕਿ ਔਰਤ ਨੂੰ ਬਚਾਉਣ ਵਾਸਤੇ, ਔਰਤ ਦੀ ਰਾਖੀ ਵਾਸਤੇ ਹੋਇਆ।
ਪਰ ਇਹ ਬੰਦੇ ਸ਼ਰੇਆਮ ਇੱਕ ਕੁੜੀ ਦੇ ਨਾਲ, ਇਹਦੇ ਨਾਲ ਦੇ ਸਾਥੀ ਨੇ, ਵਿਕਰਮ ਨੇ ਕੁੜੀ ਦੇ ਨਾਲ ਛੇੜਛਾੜ ਕੀਤੀ, ਉਹਦੇ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ, ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਬਣਾਏ ਵੀ ਹੋਣਗੇ, ਤੇ ਅੰਮ੍ਰਿਤਪਾਲ ਨੇ ਉਹਦਾ ਸਾਥ ਦਿੱਤਾ ਤੇ ਬਰਿੰਦਰ ਨੂੰ ਮੋਟਰ ਤੇ ਲਿਜਾ ਕੇ ਕੁੱਟਿਆ। ਇਹ ਤਾਂ ਕਹਾਣੀ ਬੜੀ ਸਾਫ਼ ਹੈ, ਕੋਈ ਇਲਜ਼ਾਮ ਲਾਉਣ ਵਾਲੀ ਗੱਲ ਹੈ ਨਹੀਂ। ਤੇ ਹੁਣ ਅੰਮ੍ਰਿਤਪਾਲ ਦਾ ਪਾਪਾ ਆਪਦੇ ਮੁੰਡੇ ਦੀ ਕਰਤੂਤ ਤਾਂ ਦੇਖ ਨਹੀਂ ਰਿਹਾ ਕਿ ਮੇਰਾ ਮੁੰਡਾ ਕਿਹੜੀ ਕਰਤੂਤ ਨਾਲ ਜੇਲ੍ਹ ਵਿੱਚ ਗਿਆ। ਅੰਮ੍ਰਿਤਪਾਲ ਮਹਿਰੋਂ ਦਾ ਕਹਿੰਦਾ ਸਾਥ ਦਿਓ। ਹੁਣ ਦੱਸੋ ਤੁਸੀਂ, ਕੋਈ ਸਮਝ ਆਊ ਸਾਡੇ ਲੋਕਾਂ ਨੂੰ? ਐਦੋਂ ਉੱਪਰ ਤਾਂ ਕੁਝ ਹੋ ਨਹੀਂ ਸਕਦਾ। ਜਿਹੜੀ ਇਹ ਘਟਨਾ ਵਾਪਰੀ ਹੈ, ਅਜਨਾਲਾ ਕਾਂਡ ਹੋਇਆ ਹੈ, ਜਿਹੜੀ ਇਹ ਗਲਤੀ ਕੀਤੀ ਹੈ, ਇਹਦੇ ਪਿੱਛੇ ਇੱਕ ਜਨਾਨੀ ਦਾ, ਇੱਕ ਔਰਤ ਦਾ ਕਿਰਦਾਰ ਹੈ। ਇੱਕ ਆਸ਼ਕ ਇਹਨਾਂ ਦੇ ਜਥੇ ਵਿੱਚ ਰਹਿੰਦਾ ਤੇ ਉਹ ਆਸ਼ਕ ਦੀ ਹਮਾਇਤ ਦੇ ਵਿੱਚ, ਉਹਦੇ ਹੱਕ ਵਿੱਚ ਖੜੇ ਤੇ ਬਰਿੰਦਰ ਨੂੰ ਮੋਟਰ ਤੇ ਲੈ ਜਾ ਕੇ ਕੁੱਟਿਆ। ਹੁਣ ਇਦੋਂ ਉੱਪਰ ਜਾਂ ਇਦੋਂ ਵੱਡਾ ਸੱਚ ਹੋਰ ਕੀ ਹੋ ਸਕਦਾ? ਇਦੋਂ ਭੈੜੀ ਕਰਤੂਤ, ਇਦੋਂ ਘਟੀਆ ਕਰਤੂਤ ਹੋਰ ਕੀ ਹੋ ਸਕਦੀ ਹੈ ਇਸ ਪਰਿਵਾਰ ਦੀ? ਕੀ ਸ਼ਰਮ ਨਹੀਂ ਆਉਂਦੀ ਅੰਮ੍ਰਿਤਪਾਲ ਦੇ ਪਿਓ ਨੂੰ, ਤਰਸੇਮ ਸਿੰਘ ਨੂੰ, ਉਹਦੇ ਭਾਪੇ ਨੂੰ, ਕਿ ਅੱਜ ਮੈਂ ਮਹਿਰੋਂ ਦੇ ਹੱਕ ਵਿੱਚ ਖੜਨ ਦੀ ਕੋਸ਼ਿਸ਼ ਕਰਦਾ ਕਿ ਉਹ ਬਲਾਤਕਾਰੀਆਂ ਨੂੰ ਨੰਗਾ ਕਰਦਾ, ਤੇ ਤੇਰਾ ਮੁੰਡਾ ਕਿਹਦੇ ਹੱਕ ਵਿੱਚ ਖੜਿਆ ਸੀ ਜਿਹੜਾ ਉਹ ਜੇਲ੍ਹ ਵਿੱਚ ਬੈਠਾ? ਇੱਥੋਂ ਕਹਾਣੀ ਸਾਰੀ ਵਿਗੜਦੀ ਹੈ। ਮੈਂ ਬੇਨਤੀ ਇਹ ਤਾਂ ਕੀਤੀ ਹੈ ਕਿ ਜਿਨ੍ਹਾਂ ਦੀ ਨੀਂਹ ਹੀ ਇਹ ਆਸ਼ਕੀ ਤੋਂ, ਬਲਾਤਕਾਰੀਆਂ ਤੋਂ ਟਿਕਦੀ ਹੋਵੇ, ਤੇ ਉਹ ਕੌਮ ਦੇ ਰਾਖੇ ਕਿੱਦਾਂ ਹੋ ਸਕਦੇ ਆ? ਐਡਾ ਵੱਡਾ ਝੂਠ ਜੇ ਇਹਨਾਂ ਦੇ ਮੁੱਢ ਵਿੱਚ ਪਿਆ ਤਾਂ ਫਿਰ ਹੋਰ ਕਿਸੇ ਨੂੰ ਬੇਵਕੂਫ ਬਣਾਉਣ ਦੀ ਲੋੜ ਨਹੀਂ, ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ। ਤੇ ਅੰਮ੍ਰਿਤਪਾਲ ਦੇ ਭਾਪੇ ਨੂੰ, ਤਰਸੇਮ ਸਿੰਘ ਨੂੰ ਚੈਲੰਜ ਹੈ, ਜੇ ਵੀਡੀਓ ਸੁਣ ਲਵੇ, ਇੱਕ ਵਾਰੀ ਦੱਸੇ ਜ਼ਰੂਰ ਕਿ ਤੁਸੀਂ ਉਹ ਬਰਿੰਦਰ ਨੂੰ ਤੇਰੇ ਮੁੰਡੇ ਅੰਮ੍ਰਿਤਪਾਲ ਨੇ ਤੇ ਸਾਥੀਆਂ ਨੇ ਕੁੱਟਿਆ ਕਿਉਂ ਸੀ? ਜਿਹੜਾ ਅੱਜ ਵਿਕਰਮ ਭਗੌੜਾ ਹੋਇਆ ਫਿਰਦਾ, ਉਹ ਕਿੱਥੇ ਹੈ? ਕੀ ਕਾਰਨ ਸੀ ਜਿਹੜਾ ਤੁਹਾਨੂੰ ਅਜਨਾਲਾ ਕਾਂਡ ਯਾਨੀ ਕਿ ਥਾਣੇ ਤੇ ਕਬਜ਼ਾ ਕਰਨਾ ਪਿਆ? ਇਹ ਦੱਸਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।